ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਖੇਤੀ ਕਾਨੂੰਨਾਂ ਖਿਲਾਫ ਭਾਰਤ ਬੰਦ ਦੇ ਸੱਦੇ ਤੇ ਫਤਿਹਗੜ੍ਹ ਚੂੜੀਆਂ ਰੋਡ ਵਿਖੇ ਕਿਸਾਨ ਜਥੇਬੰਦੀਆਂ ਵੱਲੋਂ ਰੋਸ ਧਰਨਾ ਲਗਾਇਆ ਗਿਆ, ਜੋ ਕਿ ਦੁਪਹਿਰ ਤਿੰਨ ਵਜੇ ਬਹੁਤ ਸ਼ਾਂਤਮਈ ਤਰੀਕੇ ਨਾਲ ਜਾਰੀ ਰਿਹਾ। ਇਸ ਚੱਕਾ ਜਾਮ ਧਰਨੇ ਦੌਰਾਨ ਕਿਸਾਨ ਭਰਾਵਾਂ ਵੱਲੋਂ ਜ਼ਰੂਰੀ ਸੇਵਾਵਾਂ ਅਤੇ ਆਵਾਜਾਈ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਗਈ। ਬੱਚੇ, ਬਜ਼ੁਰਗ ਅਤੇ ਔਰਤਾਂ ਨੇ ਵੀ ਇਸ ਧਰਨੇ ਵਿੱਚ ਸ਼ਾਮਲ ਹੋ ਕੇ ਆਪਣਾ ਪੂਰਾ ਯੋਗਦਾਨ ਪਾਇਆ। ਉੱਘੇ ਸਮਾਜ ਸੇਵਕ ਕਿਸਾਨ ਆਗੂ ਰਣਦੀਪ ਸਿੰਘ ਰਿੰਪਲ ਜੀ ਵੀ ਆਪਣੇ ਸਾਥੀਆਂ ਸਮੇਤ ਰੋਸ ਧਰਨੇ ਵਿੱਚ ਸ਼ਾਮਲ ਹੋਏ ਅਤੇ ਕਿਸਾਨ ਜਥੇਬੰਦੀਆਂ ਨੂੰ ਤਨ, ਮਨ ਅਤੇ ਧਨ ਦੇ ਨਾਲ ਹਰ ਸਹਿਯੋਗ ਦੇਣ ਦਾ ਭਰੋਸਾ ਦਿੱਤਾ। ਪਰਮਜੀਤ ਸਿੰਘ ਦੀ ਖਾਸ ਰਿਪੋਰਟ, AK one news, Amritsar.
ਸੋ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਬੈਠੀਏ, ਇਕਜੁੱਟਤਾ ਦਾ ਸਬੂਤ ਦਈਏ।
AK one ਤੋਂ ਮੈਂ ਪਰਮਜੀਤ ਸਿੰਘ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਤੇ, ਜਿੱਥੇ ਕਿਸਾਨਾਂ ਦੇ ਵੱਲੋਂ ਬੜੇ ਹੀ ਸ਼ਾਂਤਮਈ ਤਰੀਕੇ ਨਾਲ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਓ ਜਰਾ, ਬੜੇ ਹੀ ਸ਼ਾਂਤਮਈ ਤਰੀਕੇ ਨਾਲ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਸੈਂਟਰ ਸਰਕਾਰ, ਮੋਦੀ ਸਰਕਾਰ ਵੱਲੋਂ ਜਿਹੜੇ ਕਾਲੇ ਕਾਨੂੰਨ ਪਾਸ ਕੀਤੇ ਗਏ ਨੇ, ਉਸ ਦੇ ਰੋਸ ਦੇ ਵਿੱਚ ਉਹ ਸਾਰਾ ਹੀ ਪੰਜਾਬ ਇੱਕ ਪਲੇਟਫਾਰਮ ਉੱਤੇ ਆ ਚੁੱਕਾ ਵਾ।
ਪੰਮੂ ਵੀਰ ਜੀ, ਆ ਥੱਲੇ ਵੀ ਇੱਕ ਗੱਡੀ ਆਈ ਆ, ਇਹ ਵੀ ਫੰਕਸ਼ਨ ਵਾਲੇ ਵੀਰ ਵਾ, ਇਹਨਾਂ ਨੂੰ ਜਾਣ ਦਿਓ।
ਅੱਜ ਕੋਈ ਜਾਤੀ ਨਹੀਂ, ਕੋਈ ਧਰਮ ਨਹੀਂ, ਕੋਈ ਸੰਸਥਾ ਨਹੀਂ।
ਜਿਹੜੇ ਵਿਆਹ ਸ਼ਾਦੀ
ਦੀਪ ਸਿੰਘ ਰਿੰਪਲ ਜੀ ਨਾਲ ਅਸੀਂ ਉਹਨਾਂ ਨਾਲ ਦੋ ਸਵਾਲ ਕਰਾਂਗੇ ਜੀ। ਸਤਿ ਸ਼੍ਰੀ ਅਕਾਲ ਭਾਜੀ।
ਇਸ ਵਕਤ
ਅਹ ਸਰਦਾਰ ਰਿੰਪਲ ਜੀ, ਜਿਹੜਾ ਅੱਜ ਦਾ ਧਰਨਾ ਲੱਗਾ ਵਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਲੋਕਾਂ ਵਾਸਤੇ ਇੱਕ ਮਿਸਾਲ ਬਣਿਆ।
ਦੇਖੋ, ਜੋ ਜੋ ਪ੍ਰਧਾਨ ਮੰਤਰੀ ਦੀਆਂ ਨੀਤੀਆਂ ਚੱਲ, ਦੋ ਕਿੱਲਿਆਂ ਵਾਲਾ, ਕੋਈ ਕਿੱਲੇ ਵਾਲਾ, ਕੋਈ ਤਿੰਨ ਕਿੱਲਿਆਂ ਵਾਲਾ, ਮੈਂ ਮੰਨਦਾ ਦਸ ਕਿੱਲਿਆਂ ਵਾਲਾ ਸਰਵਾਈਵ ਕਰ ਜੂਗਾ ਕਿਉਂਕਿ ਉਹਦੇ ਵਾਸਤੇ ਖਰਚਾ ਨਿਕਲ ਸਕਦਾ।
ਜੇ ਕਿਤੇ ਹੜ੍ਹ ਆਉਂਦੇ ਆ ਜਾਂ ਤੇ ਸਾਨੂੰ ਪੰਜਾਬ ਦੇ ਵਿੱਚੋਂ ਚਾਹੇ ਸਭ ਕੁਝ ਵਿਗਾੜ ਦੇ,
ਆਹ ਦੋ ਦੋ ਕਿੱਲਿਆਂ ਵਾਲੇ ਕਿੱਥੇ ਜਾਣਗੇ? ਇਹ ਕਿੱਲੇ ਕਿੱਲੇ ਵਾਲੇ ਕਿੱਥੇ ਜਾਣਗੇ ਵਿਚਾਰੇ?
ਅਸੀਂ ਕਿਸੇ ਚੀਜ਼ ਦੀ ਤੋਟ ਆਉਣ ਨਹੀਂ ਦਿਆਂਗੇ।
ਇਹਨਾਂ ਨੂੰ ਇਹਨਾਂ ਨੂੰ ਵੇਖਣਾ ਚਾਹੀਦਾ।
ਅਸੀਂ ਸਰਕਾਰ ਉੱਤੇ ਇਹ ਗੱਲ ਨਹੀਂ ਕਹਿਣ ਦੇਵਾਂਗੇ ਕਿ ਤੁਹਾਡੇ ਕੋਲ ਪ੍ਰਸ਼ਾਦਾ ਪਾਣੀ ਨਹੀਂ ਆ, ਕਿਉਂਕਿ ਬਾਹਰ ਕਿਸਾਨਾਂ ਨੇ ਜਾਮ ਲਾਏ ਆ।
ਅੱਜ ਯੂਪੀ ਦੇ ਅੰਦਰ, ਬਿਹਾਰ ਦੇ ਅੰਦਰ ਦਸ ਪਰਸੈਂਟ ਸਿਰਫ ਐਮਐਸਪੀ ਤੇ ਮਾਲ ਚੁੱਕਿਆ ਜਾਂਦਾ ਔਰ ਨੱਬੇ ਪਰਸੈਂਟ ਆਪਣੇ ਪੰਜਾਬ 'ਚ, ਹਰਿਆਣਾ 'ਚ ਚੁੱਕਿਆ ਜਾਂਦਾ।
ਅਸੀਂ ਵੀ ਇੱਥੇ ਕੌਲ ਦਿੰਦੇ ਹਾਂ ਕਿ ਇੱਥੇ ਦੁੱਧ ਦੀ ਲੋੜ ਵਾ, ਇੱਥੇ ਰਾਸ਼ਨ ਦੀ ਲੋੜ ਵਾ, ਇਹ ਵੀ ਚੀਜ਼ ਦੀ ਲੋੜ ਜਥੇਬੰਦੀਆਂ ਵੱਲੋਂ ਪੂਰੀ ਕੀਤੀ ਜਾਊਗੀ ਇਸ ਸ਼ਹਿਰ ਵਾਸਤੇ।
ਉਹਦਾ ਤੁਸੀਂ ਵੇਖੋ ਕਿ ਅਠਾਰਾਂ ਸੌ ਉੱਨੀ ਸੌ ਰੁਪਏ ਹੈਗਾ ਰੇਟ ਉੱਥੇ, ਅੱਜ ਤੇਰਾਂ ਸੌ ਚੌਦਾਂ ਸੌ ਰੁਪਏ ਰੇਟ ਹੈ ਤੇ ਕਾਰਪੋਰੇਟ ਘਰਾਣਾ ਆਲਰੇਡੀ ਉੱਤੇ ਹੈਵੀ ਆ।
ਸਾਡੀ ਇਸੇ ਗੱਲ ਦੇ ਕਰਕੇ ਦਿੱਲੀ ਦੇ ਲੋਕ ਸਾਡਾ ਸਾਥ ਦਿੰਦੇ ਨੇ।
ਤੁਸੀਂ ਉੱਥੇ ਕਿਉਂ ਨਹੀਂ ਕੋਈ ਮਾਡਲ ਤਿਆਰ ਕਰਦੇ? ਪਹਿਲੋਂ ਕੋਈ ਸਟੇਟ ਲਓ, ਸਟੇਟ ਤੇ ਮਾਡਲ ਤਿਆਰ ਕਰੋ, ਉਹ ਮਾਡਲ ਤੋਂ ਬਾਅਦ ਤੁਸੀਂ ਦੱਸੋਗੇ ਜੀ ਆਹ ਅਸੀਂ ਕਰਦੇ ਤੁਹਾਡੇ ਵਾਸਤੇ।
ਮੈਂ ਆਪ ਅੱਖੀਂ ਵੇਖਿਆ ਉੱਥੇ ਕਿ ਇੱਕ ਭੈਣ ਜੀ ਨੇ ਬਾਂਹ ਤੇ ਪਲਸਤਰ ਲਾਇਆ ਤੇ
ਹਾਲਾਤ ਵੇਖੋ ਇਹਨਾਂ ਦੇ।
ਸਰਦਾਰ ਰਿੰਪਲ ਜੀ, ਮੋਦੀ ਸਰਕਾਰ ਦਾ ਅਸੀਂ ਦੇਖ ਰਹੇ ਹਾਂ ਕਿ ਇਸ ਕਾਨੂੰਨ ਦੇ ਪ੍ਰਤੀ ਅਜੇ ਵੀ ਤਾਨਾਸ਼ਾਹੀ ਰਵੱਈਆ ਚੱਲ ਰਿਹਾ ਹੈ।
ਭੈਣ ਜੀ ਹੁਣੀ ਚੇਲੇ ਵੰਡਣ ਆਏ ਜਿੱਥੇ ਸੰਗਤ ਬੈਠੀ ਆ, ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਪਈ ਕਿ ਭੈਣ ਜੀ, ਤੁਹਾਡੀ ਬਾਂਹ ਤੇ ਪਲਸਤਰ ਲੱਗਾ ਵਾ, ਅਸੀਂ ਬੜੀ ਵੱਡੀ ਕੰਧ ਕੀਤੀ ਆ, ਬਾਂਹ ਦੁੱਖ ਵੀ ਸਕਦੀ ਆ, ਤੇ ਲਿਆਓ ਅਸੀਂ ਚੇਲੇ ਵੰਡ ਦਿੰਦੇ ਆ, ਤੁਸੀਂ
ਕਿਸੇ ਕਿਸਮ ਦੀਆਂ ਦੋ ਚਾਰ ਮੀਟਿੰਗਾਂ ਹੋ ਚੁੱਕੀਆਂ ਨੇ, ਕੋਈ ਰਿਜ਼ਲਟ ਅਜੇ ਤੱਕ ਸਾਹਮਣੇ ਨਹੀਂ ਆਇਆ। ਜੇ ਸਰਕਾਰ ਕਿਸੇ ਵੀ ਕਿਸਮ ਦਾ ਕਿਸਾਨਾਂ ਨੂੰ ਉਹਨਾਂ ਦਾ ਹੱਕਾਂ ਨਹੀਂ ਮੰਗਾਂ ਨਹੀਂ ਮੰਨਦੀ, ਤੇ ਫਿਰ ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਵੇਖੋ ਸੰਘਰਸ਼ ਤੇ ਸਾਲ ਭਾਵੇਂ ਚੱਲੇ, ਭਾਵੇਂ ਛੇ ਮਹੀਨੇ ਚੱਲੇ।
ਸਾਨੂੰ ਫੜਾ ਦਿਓ। ਭੈਣ ਜੀ ਨਾਲ ਇਹ ਗੱਲ ਕਹੀ ਕਿ ਇਹ ਉਹ ਵੀਰ ਨੇ ਜਿਹੜੇ ਸਾਡੇ ਵਾਸਤੇ ਚੇਲੇ ਲਿਆਉਂਦੇ ਆਏ ਆ, ਤੇ ਗਰੀਬਾਂ ਦੇ ਵਿੱਚੋਂ ਤੁਹਾਨੂੰ ਇੰਨਾ ਲੱਗਦਾ ਵਾ, ਅੰਮ੍ਰਿਤਾਂ ਵੇਲੇ ਇੱਥੇ ਆ, ਇਹਨਾਂ ਦੇ ਚਰਨਾਂ ਤੇ ਸਾਡਾ ਸਿਰ ਝੁਕਦਾ ਵਾ।
ਮੈਂ ਬਿਜ਼ਨਸ ਕਰਦਾ ਪਰ ਮੇਰਾ ਕਿੱਤਾ ਵੀ ਕਿਸਾਨੀ ਹੈ। ਮੇਰਾ ਫਾਰਮ ਵੀ ਲਖਨਊ ਆ, ਮੈਨੂੰ ਪਤਾ ਉੱਥੇ ਹਾਲਾਤ ਕੀ ਹੈ ਕਿਸਾਨਾਂ ਦੇ। ਪਰ ਜੇ ਇਹੋ ਹਾਲਾਤ ਚੱਲਦੇ ਰਹੇ ਤੇ ਲੋਕ ਰੋਡ ਤੇ ਆ ਜਾਣੇ ਆ।
ਤੇ ਮਹਾਰਾਜ ਨਾ ਵੇਖੋ, ਮੇਰੀ ਛੇਤੀ ਛੇਤੀ ਮਨੋਕਾਮਨਾ ਵਾ ਉਹ ਪੂਰੀ ਹੋਣ ਲੱਗੀ ਆ ਤੇ ਮੈਂ ਇਹਨਾਂ ਨੂੰ ਆਪਣੇ ਹੱਥੀਂ ਪ੍ਰਸ਼ਾਦਾ ਪਾਣੀ
ਤੇ ਜੇ ਨਾ ਨਾ ਮਸਲਾ ਲਿਆ, ਇੱਕ ਦਿਨ, ਮਹੀਨਾ, ਦੋ ਮਹੀਨੇ, ਤਿੰਨ ਮਹੀਨੇ, ਲੋਕਾਂ ਨੇ ਸਾਰਿਆਂ ਨੇ ਰੋਡਾਂ ਤੇ ਆ ਜਾਣਾ। ਕਿੱਥੇ ਜਾਓਗੇ ਤੁਸੀਂ?
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬੀਬਾ ਹਰਸਿਮਰਤ ਕੌਰ ਜੀ ਵੱਲੋਂ ਇਸ ਕਾਨੂੰਨ ਨੂੰ ਲੈ ਕੇ ਅਸਤੀਫਾ ਦਿੱਤਾ ਗਿਆ ਸੀ।
ਛਕਾਵਾਂ, ਮੇਰੀ ਦਿਲ ਦੀ ਮਨੋਕਾਮਨਾ ਸੀ ਤੇ ਇਹ ਮੇਰੀ ਪੂਰੀ ਹੋਣ ਲੱਗੀ ਆ।
ਤੁਸੀਂ ਉਸ ਨੂੰ ਡਰਾਮੇਬਾਜ਼ੀ ਮੰਨਦੇ ਜੇ ਕਿ ਜਾਂ ਵਾਕਈ ਆਪਣੀ ਪਾਰਟੀ ਦਾ ਕੋਈ ਪੱਖ ਪੂਰਦੇ?
ਭਾਵੇਂ ਇਹ ਕਿ ਇਸ ਵਕਤ ਮੈਨੂੰ ਆਪਣੇ ਆਪ ਨੂੰ ਇਹ ਮਹਿਸੂਸ ਹੋ ਰਿਹਾ ਵਾ ਕਿ ਮਤਲਬ ਹੁਣ ਟਾਈਮ ਗਲਤ ਵਾ,
ਮੈਂ ਕਿਸੇ ਪਾਰਟੀ ਦਾ ਪੱਖ ਨਹੀਂ ਪੂਰਦਾ, ਨਾ ਮੈਂ ਕਾਂਗਰਸ ਦਾ, ਨਾ ਅਕਾਲੀ ਇਸ ਟਾਈਮ ਇਹਨਾਂ ਲੋਕਾਂ ਨਾਲ ਖੜੇ ਹੋਣਾ ਚਾਹੀਦਾ। ਇਹ ਵੀ ਕਿਸੇ ਪਾਰਟੀ ਦੇ ਬੰਦੇ ਆ, ਪਰ ਇਹ ਪਰਸਨਲ ਹੋ ਗਿਆ ਇਹਨਾਂ ਦਾ। ਇਹ ਇਹ ਵੀ ਕਿਸੇ ਨੂੰ ਕਾਂਗਰਸ ਨੂੰ ਵੋਟ ਪਾਈ ਹੋਣੀ ਆ ਜਾਂ ਅਕਾਲੀਆਂ ਨੂੰ ਪਾਈ ਹੋਣੀ ਆ, ਪਰ ਅੱਜ ਦੇ ਹਾਲਾਤ ਇੱਥੇ ਕਾਂਗਰਸੀ ਅਕਾਲੀ ਦੇ ਨਹੀਂ ਹੈਗੇ, ਨਾ bjp ਦੇ ਹੈਗੇ। ਅੱਜ ਇਹਨਾਂ ਦੇ ਲੋਕਾਂ ਦਾ ਦੁੱਖ ਸੁਣੋ ਯਾਰ, ਕੋਈ ਵੀ ਹੋਵੇ ਬੰਦਾ।
ਤੁਹਾਡੇ ਵੱਲੋਂ, ਤੁਸੀਂ ਜਾਣੇ ਮਾਣੇ ਹਸਤੀ ਇਸ ਇਲਾਕੇ ਦੇ, ਤੁਹਾਡੇ ਵੱਲੋਂ ਕਿਸਾਨ ਯੂਨੀਅਨ ਨੂੰ ਕੀ ਸਮਰਥਨ ਦਿੱਤਾ ਜਾ ਰਿਹਾ ਜਾਂ ਕੀ ਸਹਿਯੋਗ ਦਿੱਤਾ ਜਾ ਰਿਹਾ?
ਹਰ ਚੀਜ਼ ਵੱਲੋਂ ਮੈਂ ਜੀ ਇੱਥੋਂ ਆਪਣੇ ਏਰੀਏ ਚੋਂ ਮੈਂ ਜਿੰਨੀਆਂ ਬੱਸਾਂ ਚਾਹੀਦੀਆਂ ਇਹਨਾਂ ਨੂੰ ਦਿੱਲੀ ਜਾਣ ਵਾਸਤੇ ਮੈਂ ਫ੍ਰੀ ਦਊਂਗਾ। ਹੋਰ ਵੀ ਕੋਈ ਜੇ ਚੀਜ਼ ਮੰਗਦੇ ਆ ਮੇਰੇ ਕੋਲ ਆਉਣ, ਮੈਂ ਸਾਰਾ ਕੁਝ ਦਊਂਗਾ।
ਧਰਨੇ ਦੀ ਜਾਂ ਸੰਘਰਸ਼ ਦੀ ਅਗਲੀ ਜਿਹੜੀ ਕਾਰਵਾਈ ਜਿਹੜੀ ਅਗਲੀ ਕੀ ਹੋਏਗੀ ਜੀ?
ਅਗਲੀ ਕਾਰਵਾਈ ਆਪਾਂ ਦਿੱਲੀ।
ਕੀ ਨਾਮ ਜੀ ਤੁਹਾਡਾ? ਅੱਜ ਤੁਹਾਡੀ ਸ਼ਾਦੀ ਹੈ ਤੇ ਅੱਜ ਕਿਸਾਨਾਂ ਨੇ ਧਰਨਾ ਵੀ ਲਾਇਆ, ਤੁਹਾਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਤਾਂ ਨਹੀਂ ਆਈ? ਕਿੱਥੇ ਵੀ ਜਾ ਰਹੇ ਨੇ? ਬਹੁਤ ਸਹਿਯੋਗ ਦਿੱਤਾ ਉਹਨਾਂ ਨੇ। ਚਲੋ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਮੁਬਾਰਕ।